ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੋਰਿੰਡੇ ਦੇ ਵਿੱਚ ਮੌਜੂਦ ਹਾਂ, ਬਾਰਿਸ਼ ਦਾ ਮੌਸਮ ਹੈ, ਕਿਤੇ ਜ਼ਰੂਰੀ ਕੰਮ ਚੱਲੇ, ਆਪਣਾ ਯਾਰ ਆਉਣੇ ਵਾਲਾ, ਘੈਂਟ ਯਾਰ, ਉਹ ਆਉਣੇ ਵਾਲਾ। ਇਸ ਟਾਈਮ ਮੌਸਮ ਥੋੜ੍ਹਾ ਜਿਹਾ ਖਰਾਬ ਹੈ, ਬਾਰਿਸ਼ ਹੋ ਰਹੀ ਹੈ। ਬਾਬਾ ਜੀ ਦਾ ਭੰਡਾਰਾ ਵੀ ਆ ਰਿਹਾ ਗੁਗਾ ਮਾੜੀ 'ਚ, ਔਰ ਮੌਸਮ ਨੇ ਤੰਗ ਪਰੇਸ਼ਾਨ ਕਰਿਆ, ਸਾਨੂੰ ਇਸੇ ਗੱਲ ਦੀ ਟੈਨਸ਼ਨ ਹੈ ਕਿ ਮੌਸਮ ਸਹੀ ਰਹੇ। ਬਾਕੀ ਤੁਸੀਂ ਮੋਰਿੰਡੇ, ਬਾਰਿਸ਼ ਦਾ ਮੌਸਮ ਹੈ, ਬੱਦਲ ਹੋਏ ਪਏ ਆ। ਉਹਨਾਂ ਨੇ ਚਾਹ ਦੀਆਂ ਚੁਸਕੀਆਂ ਦਾ ਆਨੰਦ ਮਾਰ ਕੇ ਹਟੇ ਆ। ਟ੍ਰੈਫਿਕ ਜਾਮ ਲੱਗੇ ਪਏ ਆ ਇੱਥੇ, ਦੇਖੋ, ਕਿਉਂਕਿ ਸਵੇਰੇ ਸਵੇਰੇ ਹਰ ਇੱਕ ਬੰਦਾ ਆਪਣੇ ਆਫਿਸ ਨੂੰ ਜਾਂਦਾ, ਕਾਲਜ ਨੂੰ ਜਾਂਦਾ, ਹਰੇਕ ਬੰਦਾ ਘਰ ਤੋਂ ਨਿਕਲਦਾ, ਤਾਂ ਕਰਕੇ ਥੋੜ੍ਹਾ ਜਾਮ ਲੱਗ ਜਾਂਦਾ ਟ੍ਰੈਫਿਕ ਦਾ। ਬਾਕੀ ਆਪਣਾ ਯਾਰ ਆਉਣੇ ਵਾਲਾ ਹੈ, ਯਾਰ ਆਉਂਦਾ ਫਿਰ ਤੁਹਾਨੂੰ ਮਿਲਾਉਂਦੇ ਆ ਘੈਂਟ ਯਾਰ ਆਪਣਾ। ਕਿਤੇ ਕੰਮ ਚੱਲੇ ਆ, ਉਹ ਵੀ ਤੁਹਾਨੂੰ ਦੱਸਾਂਗੇ ਸਾਰਾ ਕੁਝ। ਹਾਂ, ਮਿਲਦੇ ਆ ਜੀ। ਉਹ ਆ ਗਿਆ ਸਾਡਾ ਘੈਂਟ ਯਾਰ, ਅੱਜ ਕਿਤੇ ਚੱਲੇ ਆ, ਮਿਲਾਉਂਦੇ ਆ ਤੁਹਾਨੂੰ। ਹਾਂਜੀ, ਮਿਲੋ ਜੀ, ਇਹ ਸਾਡਾ ਯਾਰ।
ਕੌਣ?
ਕੋਈ ਨਹੀਂ, ਵੀਡੀਓ ਬਣਾ ਰਿਹਾ ਤੇਰੀ।
ਹੈਲੋ। ਗੁਗਾ ਮਾੜੀ ਦਰਬਾਰ ਕੀ ਜੈ।
ਹਾਂਜੀ, ਦਾ ਬੇਲੀ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ। ਗੁਗਾ ਮਾੜੀ ਪਰਸੋਂ ਨੂੰ ਭਾਈ।
ਪਰਸੋਂ ਨੂੰ ਭਾਈ ਮੇਲਾ ਹੈ, ਬਾਰਿਸ਼ ਨੇ ਥੋੜ੍ਹਾ ਜਿਹਾ ਤੰਗ ਪਰੇਸ਼ਾਨ ਕਰੇ ਹੋਏ ਆ।
ਪਹੁੰਚੋ ਹੁੰਮ ਹੁਮਾ ਕੇ।
16 ਸ਼ਾਮ ਤੇ ਚੱਲ ਪੈਣਾ, 17, 18 ਪਿੰਡ ਮਰਾਲੀ। ਅੱਜ ਥੋੜ੍ਹਾ ਜਿਹਾ ਕੰਮ ਚੱਲਿਆ, ਥੋੜ੍ਹਾ ਬਾਰਿਸ਼ ਦੀ ਟੈਨਸ਼ਨ ਹੈ। ਤੁਸੀਂ ਵੀ ਭਾਈ ਅਰਦਾਸ ਬੇਨਤੀ ਕਰਿਓ ਕਿ ਹੁਣ ਭਾਈ 3-4 ਦਿਨ ਮੀਂਹ ਨਾ ਪਵੇ, ਮੀਂਹ ਨੇ ਬੜੀ ਟੈਨਸ਼ਨ ਦਿੱਤੀ ਹੋਈ ਹੈ। ਚਲੋ ਅੱਗੇ ਮਿਲਦੇ ਹਾਂ, ਤੁਹਾਨੂੰ ਦੱਸਦੇ ਹਾਂ, ਮੋਰਿੰਡੇ ਸ਼ਹਿਰ ਦੇ ਦਰਸ਼ਨ ਕਰ ਲਓ ਜੀ। ਕੇਰੀ ਲੈਣ ਆਏ ਆ, ਭਾਪਿਆਂ ਦੇ ਭੱਠੇ ਤੇ ਬੈਠੇ ਆ ਬਸੀ ਗੁੱਜਰਾਂ। ਬਹੁਤ ਹਰਾਸਮੈਂਟ ਹੋ ਰਹੀ ਹੈ, ਮੀਂਹ ਬਾਰਿਸ਼ ਬਹੁਤ ਪੈ ਰਿਹਾ। ਬਾਬਾ ਜੀ ਦੇ ਦਰਬਾਰ ਨੂੰ ਜਿਹੜਾ ਰਸਤਾ ਜਾਂਦਾ ਉੱਥੇ ਕੇਰੀ ਪਾਉਣੀ ਹੈ, ਤਾਂ ਕਿ ਜੋ ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ। ਭਾਪਿਆਂ ਦੇ ਭੱਠੇ ਬਸੀ ਗੁੱਜਰਾਂ ਬੈਠੇ ਆ, JCB ਵਾਲੀ ਮੰਗਾਈ ਹੈ। ਪਤਾ ਨਹੀਂ ਬਾਈ ਕੇਰੀ ਮਿਲੂਗੀ ਕਿ ਨਹੀਂ, ਦੇਖਦੇ ਹਾਂ ਟਰੈਕਟਰ ਟਰਾਲੀ। ਬਾਕੀ ਮਨਜੀਤ ਸੜਕ ਪਰ ਗਿਆ ਇਹਦੇ 'ਚ। ਮੀਂਹ ਪੈਂਦੇ ਜੋ ਕਹਿੰਦਾ ਵੀ ਮੈਂ ਦੇਖ ਕੇ ਆਉਣਾ। ਮਨਜੀਤ ਕਹਿੰਦਾ ਵੀ JCB ਵਾਲਾ ਕਿਤੇ ਅੱਗੇ ਨਾ ਲੰਘ ਜਾਵੇ। ਦੇਖੋ ਮਹਾਰਾਜ ਦੀ ਕਿਰਪਾ ਹੋ ਜਾਵੇ ਜੇ ਮਿਲ ਜਾਵੇ, ਕਿਉਂਕਿ ਇੱਕ ਦੋ ਦਿਨ ਰਹਿ ਗਏ ਭੰਡਾਰੇ ਦੇ ਵਿੱਚ। ਬਾਰਿਸ਼ ਨੇ ਦਮ ਤੋੜਿਆ ਬਾਈ, ਹਰੇਕ ਸਾਲ ਬਾਰਿਸ਼ ਪੈ ਜਾਂਦੀ ਹੈ, ਮੂਡ ਖਰਾਬ ਕਰ ਦਿੰਦੀ ਹੈ। ਬਾਕੀ ਦੇਖਦੇ ਹਾਂ ਹੁਣ JCB ਮਿਲਦੀ ਹੈ, ਤੁਹਾਨੂੰ ਦਿਖਾਉਂਦੇ ਹਾਂ ਬਾਈ ਅਗਲਾ ਪ੍ਰੋਗਰਾਮ ਕਿਆ ਬਣਦਾ। ਆ ਗਿਆ JCB ਵਾਲੇ ਨੂੰ ਦੇਖ ਕੇ, ਕਿਆ ਕਹਿਣਾ ਹੁਣ?
JCB ਵਾਲਾ ਆ ਰਿਹਾ।
ਆ ਰਿਹਾ? ਬਣ ਜੂ ਕੰਮ ਕਿ ਨਹੀਂ ਇੱਥੇ?
ਮੈਂ ਸੜਕ ਤੇ ਉਹਨੂੰ ਲੈਣ ਚੱਲਿਆ, ਇਸ਼ਾਰਾ ਕਰਦਾ ਉਹਨੇ ਇੱਧਰ ਨੂੰ ਮੁੜਨਾ।
ਜੇ ਨਾ ਮਿਲੀ ਉਰੇ ਜੀ?
ਕੇਰੀ ਇੱਧਰ ਲੈ ਕੇ ਜਾਣੀ ਆ, ਚਾਹੇ 10 ਭੱਠਿਆਂ ਤੇ ਜਾਣਾ ਪੈ ਜਾਵੇ।
ਅੱਜ ਤਾਂ ਬਹੁਤ ਹੈਰਾਨ ਹੋ ਰਹੇ ਆ।
ਟੋਕਰਾ ਟੋਕਰਾ ਇਕੱਠਾ ਕਰਕੇ ਟਰਾਲਾ ਭਰਨਾ ਹੀ ਭਰਨਾ।
ਪੱਕੀ ਗੱਲ ਹੈ ਜੀ। ਬਾਈ ਜੀ, ਬਾਬਾ ਜੀ ਦਰਬਾਰ ਤੇ ਸੇਵਾ ਦਾ ਕੰਮ ਚੱਲਦਾ ਕੱਲ੍ਹ ਦਾ। ਸੇਮਾ, ਕਾਲਾ, ਗੁਰੀ, ਪਵਿੱਤਰ ਕੱਲ੍ਹ ਦੇ ਲੱਗੇ ਹੋਏ ਬੰਦੇ। ਇਹ ਦੇਖ ਲਓ ਜੀ, ਕੰਮ ਸਾਤੇ ਜ਼ਿਆਦਾ ਓਵਰ ਹੋ ਗਿਆ ਤਾਂ ਅੰਦਰ ਦਰਬਾਰ ਦੀ ਸਫਾਈ ਬਹੁਤ ਵਧੀਆ ਤਰੀਕੇ ਨਾਲ ਕਰੀ ਹੈ। ਦਰਸ਼ਨ ਕਰ ਲਓ ਔਲੀਆ ਜੀ ਦੇ। ਜੈ ਹੋ ਬਾਗੜੇ ਦੇ ਪੀਰ। ਉਹ ਸੇਵਾਦਾਰ ਡਟੇ ਪਏ ਆ। ਟਾਈਮ ਇੱਧਰ ਭਗਤ ਜੀ ਵੀ ਲੱਗੇ ਹੋਏ ਸਾਡੇ, ਸੀਤ ਭਗਤ। ਭਗਤ ਜੀ। ਆ ਗੁਰੀ ਆ ਗਿਆ ਭਾਈ, ਗੁਰੀ ਲਾਈਟ ਡੀਜੇ ਸਾਊਂਡ। ਗੁਰੀ ਭਾਈ, ਜੇ ਕਿਸੇ ਨੇ ਸੰਪਰਕ ਕਰਨਾ, ਆਪਣਾ ਨੰਬਰ ਬੋਲ ਦੇ।
87258। ਹਾਂ। 88385।
ਇੱਕ ਵਾਰ ਦੁਬਾਰਾ ਬੋਲ ਆਰਾਮ ਨਾਲ।
87258।
ਹਾਂ।
88385।
ਕਿਹੜੀ?
ਡੀਜੇ ਮਰਾਲੀ।
ਕਿਹੜਾ ਕਿਹੜੀ ਸਰਵਿਸ ਦਿੰਦੇ ਤੁਸੀਂ? ਡੀਜੇ ਦਿੰਦੇ ਆ, ਲਾਈਟਾਂ, ਹੋਰ?
ਸਾਊਂਡ। ਹਾਂ। ਜੋ ਵੀ ਟੋਟਲ ਸਾਰਾ ਵਿਆਹ ਤੇ ਸਿਸਟਮ ਲੱਗਦਾ, ਸਾਰਾ ਟੋਟਲ ਹੈ।
ਰੇਟ ਜਾਇਜ਼ ਹੈ?
ਰੇਟ ਜੇ ਮਰਜ਼ੀ।
ਬਿਲਕੁਲ ਭਾਈ, ਰੇਟ ਕਹਿੰਦਾ ਜੋ ਮਰਜ਼ੀ ਲੈ ਲਿਓ। ਅੱਧੇ ਬੋਲ ਤੇ ਬੰਦਾ ਆ ਜਾਂਦਾ ਹੈ। ਇੱਧਰ ਨੂਰਾ ਭਾਈ ਭੁੱਲ ਗਿਆ, ਨੂਰਾ ਵੀ ਸੇਵਾਦਾਰ ਪੱਕਾ ਲੱਗਿਆ ਪਿਆ, ਥੋੜਾ ਢਿੱਲਾ ਰਹਿੰਦਾ।
ਚੱਲ ਬਈ।
ਉਧਰ ਪਵਿੱਤਰ ਕੋਲ ਗੱਲ ਕਰਨ ਦਾ ਟਾਈਮ ਨਹੀਂ। ਕੱਲ ਪਰਸੋਂ ਦਾ ਪੱਕਾ ਹੀ ਲੱਗਿਆ ਪਿਆ। ਕੱਲ ਬਾਕੀ ਤੁਹਾਨੂੰ ਦਿਖਾਉਂਦੇ ਅਗਲਾ ਕਿਆ ਕਿਆ ਪ੍ਰੋਗਰਾਮ ਚੱਲਦਾ ਜੀ। ਧੰਨਵਾਦ, ਬਣੇ ਰਹੋ ਸਾਡੇ ਨਾਲ। ਹਾਂਜੀ ਬਾਈ ਜੀ, ਸਮੋਸਾ ਪਾਰਟੀ ਚੱਲ ਕੇ ਹਟੀ ਆ, ਭੁੱਲ ਗਏ ਤੇ ਅਸੀਂ। ਹੁਣ ਚਾਹ ਚੱਲਦੀ ਹੈ, ਕੋਲਡ ਡਰਿੰਕ ਵੀ ਚੱਲ ਲਿਆ। ਬਾਬੇ ਦੀ ਕਿਰਪਾ ਨਾਲ ਦੇਖੋ ਇਕੱਠ ਪੂਰਾ ਹੋ ਗਿਆ।
ਪੂਰਾ ਕੰਮ ਚੱਲਦਾ, ਖਿੱਚ ਕੇ ਰੱਖੋ ਕੰਮ।
ਸਪੈਸ਼ਲ ਭਲਵਾਨ ਬੁਲਾਇਆ ਗਿਆ ਹੈ ਕੇਰੀ ਦੀ ਟਰਾਲਾ ਲਾਹੁਣ ਨੂੰ। ਇਹ ਕੇਰੀ ਦਾ ਟਰਾਲਾ ਸਾਰਾ ਤੇ ਇਹਦੇ ਬੰਦੇ ਤੇ ਲਾਉਣਾ ਹੈ।
ਠੀਕ ਹੈ ਜੀ, ਜੋ ਹੁਕਮ ਜੀ।
ਠੀਕ ਹੈ, ਠੀਕ ਹੈ ਨੂਰੇ?
ਹਾਂ, ਹਾਂ, ਓਕੇ ਹੈ ਨਾ।
ਓਕੇ ਕੰਮ। ਕਿਆ ਕਹਿਣ ਲੱਗੇ ਆ?
ਕੋਈ ਵੀ ਸਮਾਨ।
ਹਾਂ।
ਇੱਕ ਛੀਂਕ ਦੀ ਡੱਬੀ ਵੀ ਦਰਬਾਰ 'ਚ ਨਹੀਂ ਜਾਣੀ ਚਾਹੀਦੀ।
ਠੀਕ ਆ।
ਹਾਂ, ਨਾ ਧੂਪ ਲਾਊਗਾ ਕੋਈ ਅੰਦਰ, ਜਿਹਨੇ ਲਾਉਣੀ ਆ ਬਾਹਰ ਲਾਓ।
ਬਾਹਰ ਲਾਓ ਤਾਂ ਡੱਬਾ ਰੱਖ ਦੋ ਬਾਹਰ ਯਾਰ, ਪੱਕਾ ਹੀ ਬਸ, ਉਹਦੇ ਵਿੱਚ ਧੂਪ ਲੱਗੂਗੀ, ਕੰਡੀ ਦੀ ਰੱਖ ਦੋ।
ਠੀਕ ਹੈ ਜੀ, ਠੀਕ ਹੈ, ਦਰਬਾਰ ਕਾਲਾ ਹੁੰਦਾ।
ਹਾਂ, ਬਸ ਗਾਂਹ ਨੂੰ ਦੇਖ ਲੈ ਕਿੰਨਾ ਔਖਾ ਹੋਇਆ ਇਹ।
ਚੱਲ ਵੀ ਆ ਜਾ। ਦੇਖੋ ਬਾਈ ਜੀ, ਸੇਵਾਦਾਰ ਲੱਗਿਆ ਬੰਦਾ ਮੈਨੇਜਰ। ਇਹ ਕੇਰੀ ਦਾ ਟਰਾਲਾ ਲੱਦਿਆ ਤਾਂ ਤੁਹਾਨੂੰ ਪਤਾ ਹੀ ਹੈ, ਕੱਦਾ ਲਾ ਰਿਹਾ, ਸਾਹ ਨਹੀਂ ਆ ਰਿਹਾ। ਤੁਸੀਂ ਐਂ ਦੇਖ ਲਓ, ਇੰਨੀ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ।
ਦੇਖੋ, ਬਹੁਤ ਬੜਾ ਹੌਸਲਾ ਚਾਹੀਦਾ।
ਟਰੈਕਟਰ ਮਾੜਾ ਜਿਹਾ ਅੱਗੇ ਚਲੀ ਗਿਆ ਜ਼ਿਆਦਾ।
ਟਰੈਕਟਰ ਤਾਂ ਕਰ ਦਿੰਦੇ ਆ, ਪਹਿਲਾਂ ਤੂੰ ਐ ਦੱਸ ਵੀ ਹੌਸਲਾ ਹੈਗਾ ਹਜੇ ਪੂਰਾ, ਡੋਲਿਆ ਤਾਂ ਨਹੀਂ ਹੈ?
ਹਾਲੇ ਨਹੀਂ।
ਹਾਂ।
ਸੜਕ ਵੀ ਖੋਲਤੀ।
ਡੋਲਣਾ ਨਹੀਂ?
ਨਹੀਂ ਡੋਲਣਾ। ਚੱਲ ਟਰੈਕਟਰ ਪਿੱਛੇ ਕਰ।
ਟਰੈਕਟਰ ਤਾਂ ਪਿੱਛੇ ਕਰ ਦਿੰਦੇ ਆ। ਭਾਈ, ਗੱਲਾਂ ਕਰਨੀਆਂ ਸਿਖਾ ਲਈਆਂ, ਸੇਵਾ ਕਰਨੀ ਬਹੁਤ ਔਖੀ ਹੈ। ਸਾਡੇ ਵਰਗੇ ਤਾਂ ਇਹ ਦੇਖ ਲਓ, ਬੰਦਾ ਅਫਸਰ ਹੋ ਕੇ ਵੀ ਲੱਗਿਆ ਪਿਆ। ਬਾਬੇ ਕੋਲ ਕੋਈ ਅਫਸਰ ਨਹੀਂ। ਦੇਖੋ ਭਾਈ, ਇਹ ਬੱਚੇ ਆ ਰਹੇ ਹੈ। ਟਰੈਕਟਰ ਥੋੜਾ ਜਿਹਾ ਅੱਗੇ ਚਲੇ ਗਿਆ, ਟਰੈਕਟਰ ਕਹਿੰਦਾ ਭਾਈ ਪਿੱਛੇ ਕਰ ਦੇ।
ਟਰੈਕਟਰ ਪਿੱਛੇ ਕਰ ਮਾੜਾ ਜਿਹਾ।
ਕਰਦੇ ਆ ਜੀ ਮਾਲਕੋ, ਕਰ ਦਿੰਦੇ ਆ। ਲਾਈਟਾਂ ਵਾਲਾ ਕੰਮ ਚੱਲਦਾ ਜੀ।
ਇਹਨੂੰ ਖੋਲ ਪਹਿਲਾਂ ਤੂੰ।
ਲਾਈਟਾਂ ਚੱਲਣਗੀਆਂ ਸ਼ਾਮ ਨੂੰ, ਉਹ ਵੀ ਦਿਖਾਏਂਗੇ ਤੁਹਾਨੂੰ। ਆਉਂਦੇ ਆ ਜੀ ਦਰਬਾਰ ਤੇ, ਕੱਲ੍ਹ ਨੂੰ ਪ੍ਰੋਗਰਾਮ ਸਟਾਰਟ ਹੈ। ਉਹ ਬੈਠਾ ਉੱਧਰ ਤਰਲੋਕੀਨਾਥ।
ਕਿੰਨਾ ਕੰਮ ਆ ਹੁਣ, ਲਾ ਦੇ ਫਟਾਫਟ। ਪੁੱਠੇ ਕੰਮ ਕਾਹਨੂੰ ਕਰੀ ਜਾਂਦਾ?